ਆ ਗਏ ਮੰਮੀ ਜੀ ਤੁਸੀਂ?
ਹਾਂਜੀ, ਆ ਗਏ।
ਤੁਸੀਂ ਤਾਂ ਜਾਂਦੇ ਹੀ ਫੋਨ ਕਰਤਾ ਸੀਗਾ, ਬੰਦਾ ਘਰੇ ਤਾਂ ਦੇਖ ਲੈਂਦਾ ਵੀ ਕੁਛ ਉਹ ਕਰਨਾ ਵਾ।
ਚੱਲ ਕੋਈ ਨਾ, ਘਰੇ ਤੁਸੀਂ ਹੈਗੀਆਂ ਤਾਂ ਹੈਗੀਆਂ ਦੋ ਜਾਣੀਆਂ, ਦੱਸ।
ਤੋ ਮੰਮੀ ਦੋ ਜਣੀਆਂ ਹੈਗੀਆਂ, ਇਹਦਾ ਮਤਲਬ ਇਹ ਥੋੜੀ ਆ ਵੀ ਤੁਸੀਂ ਹੁਣ
ਮੈਂ ਕਿਹਾ ਚੱਲ।
ਮੰਮੀ ਜੀ ਆ ਗਏ ਤੁਸੀਂ?
ਹਾਂ, ਆ ਗਈ।
ਆ ਦੇਖ ਲੈ ਭੈਣੇ, ਆ ਮਾਤਾ ਦਾ ਹਾਲ ਦੇਖ
ਹਾਂ।
ਮੈਂ ਕਿਹਾ ਚੱਲ ਮੈਂ ਜਾਇਆ ਮੈਂ ਨਵੇੜਿਆ ਵਾਂ।
ਲੈ। ਹਾਂ, ਨਵੇੜਾ ਵਾ
ਲੈ ਮੰਮੀ ਤੁਸੀਂ ਮੇਰੀ ਗੱਲ ਸੁਣੋ,
ਆਏ ਕੀ ਆ।
ਮੰਮੀ, ਦੇਖ ਲੈ ਆਹ ਦੇਖ।
ਹੈਂ ਘਰੇ ਤੁਸੀਂ ਦੱਸ ਕੇ ਤਾਂ ਜਾਓ ਵੀ ਭਾਈ ਮੈਂ ਉਧਰ ਨੂੰ ਜਾਣ ਲੱਗੀ ਹਾਂ, ਤੇ ਫੋਨ ਦੀ ਗੱਲ ਅਲੱਗ
ਕੋਈ ਨਾ, ਮੈਂ ਇਹਨੂੰ ਫੋਨ ਕੀਤਾ ਸੀ।
ਹਾਂ,
ਹੁੰਦੀ ਆ ਨਾ,
ਫੋਨ ਕੀਤਾ ਸੀ, ਮੈਂ ਚੱਲ ਮੈਂ ਜਾਇਆ ਵਾਂ, ਫਿਰ ਤੁਸੀਂ ਵੀ ਜਾਣਾ ਹੋਣਾ। ਮੈਂ ਕਿਹਾ ਪਹਿਲਾਂ ਵੱਡੀ ਜਾਇਓ, ਫਿਰ ਛੋਟੀ ਜਾਇ ਆਊਗੀ।
ਤੇ ਘਰੇ ਦੱਸਣ ਦਾ ਕੋਈ ਫਰਜ਼ ਹੁੰਦਾ। ਫਿਰ ਤੁਸੀਂ ਕਹੋਗੇ ਨੋਹਾਂ ਮੂਹਰੇ ਬੋਲਦੀਆਂ ਨੇ,
ਉਹੀ ਗੱਲ ਆ ਨਾ ਫਿਰ।
ਕੋਈ ਨਾ, ਮੈਂ ਫਿਰ ਫੋਨ ਤਾਂ ਕਰਤਾ ਸੀ, ਫੋਨ ਤਾਂ ਕਰਤਾ ਸੀਗਾ ਵੀ ਮੈਂ ਉਧਰ ਚੱਲੀ ਆ।
ਇੱਕ ਤਾਂ ਸਾਨੂੰ ਫਿਕਰ ਫਾਕਾ ਹੋ ਜਵੇ। ਅੱਛਾ ਦਿਨ ਤਿਉਹਾਰ ਆ, ਤੁਸੀਂ ਤਾਂ ਉਧਰ ਨੂੰ ਚਲੇ ਗਏ, ਜਿਵੇਂ ਤੁਸੀਂ ਆਲੇ ਨੂੰ ਬਿਨਾਂ ਦੱਸੇ ਸਾਨੂੰ ਚ- ਬਿਨਾਂ ਦੱਸੇ ਚਲੇ ਗਏ, ਉਧਰ ਵੀ ਬਿਨਾਂ ਦੱਸੇ ਚਲੇ ਗਏ।
ਹਾਂ
ਹਾਂ,
ਹਾਂ।
ਬਿਨਾਂ ਦੱਸੇ ਭੈਣ ਆ ਜਾਂਦੀ ਤੇ ਸਾਡੇ ਕੋਲ ਉਹਨੂੰ ਦੇਣ ਨੂੰ ਕੀ ਸੀ?
ਦੱਸ, ਸੁੱਖ ਨਾਲ ਸਾਰਾ ਕੁਛ ਆ ਘਰ 'ਚ, ਦੱਸ ਇੰਨੇ ਸਿਆਣੇ ਤੁਸੀਂ ਹੈਗੇ ਆ।
ਪੈਸੇ ਪੈਸੇ ਸੀਗੇ ਕੁਛ ਦਿੰਦੇ ਉਹਨੂੰ ਅਸੀਂ?
ਪੈਸੇ ਤਾਂ ਹੈ ਨਹੀਂ ਸੀਗੇ, ਤੁਸੀਂ ਤੁਹਾਡੇ ਕੋਲ ਸੀਗੇ ਸਾਰੇ।
ਆਲੇ ਦਾ ਟਾਈਮ ਹੋਵੇ, ਬਗਾਨੇ ਬੰਦੇ ਨਾਲ ਆਣਾ ਉਹਨੇ ਜਮਾਈ ਭਾਈ ਨਾਲ, ਤੇ ਆਲੇ ਨੂੰ ਕਹਿੰਦੇ ਵੀ ਸਾਡੀ ਸੱਸ ਗਈ ਹੋਈ ਆ ਵੀ ਭਾਈ ਤਾਂ ਮ, ਅਸੀਂ ਕੁਛ ਦੇਣਾ ਨਹੀਂ।
ਕੋਈ ਨਹੀਂ, ਐ ਤਾਂ ਹੁਣ ਮੁੰਡਿਆਂ ਕੋਲ ਹੁੰਦਾ ਹੀ ਆ, ਦੱਸ।
ਮੁੰਡਿਆਂ ਕੋਲ ਤਾਂ ਹੁੰਦੇ ਨੇ, ਸਾਡੇ ਕੋਲ ਜਨਾਨੀਆਂ ਕੋਲ ਅਸੀਂ
ਮੁੰਡੇ ਕੋਲ ਸਾਡੇ ਕੋਲ ਨਹੀਂ ਸੀ ਨਾ, ਅਸੀਂ ਤਾਂ ਇਹੀ ਗੱਲਾਂ ਦੇਖੀ ਗਈਆਂ। ਹੁਣ ਇਹਦੇ ਪੇਕਿਆਂ ਨੇ ਸੁਧਾਰੇ ਦੇ ਪੈਸੇ ਭੇਜੇ ਸੀਗੇ, ਪੰਜ ਸੌ ਰੁਪਈਆ ਇਹਨੂੰ ਦਿੱਤਾ ਹੋਣਾ, ਇਹਨੇ ਕਿਤੋਂ ਕੱਢ ਕੁੱਢ ਕੇ ਲੈ ਕੇ ਆਈ ਵੀ ਲਾ ਦੀਦੀ ਸਬਜ਼ੀ ਲੈ ਕੇ ਆ, ਤੂੰ ਤਾਂ ਸਬਜ਼ੀ ਤਾਂ ਲਿਆ।
ਅੱਛਾ।
ਮੈਂ ਕਿਹਾ ਚੱਲ ਕੋਈ ਨਾ, ਮਾਤਾ ਆਉਂਦੀ ਫਿਰ ਪੁੱਛਦੇ ਆ।
ਮੈਂ ਤਾਂ ਕਿਹਾ ਚੱਲ ਮੈਂ ਛੇ ਛੇਤੀ ਜਾਇਆ ਵਾਂ, ਵੱਡਾ ਘਰੇ ਨਹੀਂ ਮਿਲਿਆ ਹੈਗਾ, ਛੋਟੇ ਤੇ ਬੰਨੇ ਆਈ ਆ।
ਸਾਨੂੰ ਇੱਥੇ ਤੜਫਾ ਕੇ ਚਲੇ ਗਏ।
ਛੋਟੇ ਸੀਗੇ, ਛੋਟੇ ਸੀਗੇ, ਮੈਂ ਚੱਲ ਮੈਂ ਛੇ ਛੇਤੀ ਆ ਜਾਊਂਗੀ, ਮੁੜ ਕੇ ਫਿਰ ਟਾਈਮ ਲੱਗ ਗਿਆ।
ਹੋਰ
ਮੈਂ ਚੱਲ ਮੈਂ ਮੈਂ ਨਵੇੜਿਆ ਵਾਂ, ਫਿਰ ਮੈਂ ਘਰੇ ਕੁੜੀ ਨੇ ਵੀ ਆਉਣਾ ਫਿਰ।
ਹੁਣ ਅਸੀਂ ਸੋਚਦੀਆਂ ਸੀਗੀਆਂ, ਸਲਾਹ ਕਰਦੀਆਂ ਸੀਗੀਆਂ ਗੁਰਮੀਤ ਦੀ ਦੇ ਜਾਣ ਵਾਸਤੇ।
ਹਾਂ। ਅੱਛਾ।
ਤੇ
ਮੈਂ ਕਿਹਾ ਉਹਦੀ ਪੋਤੀ ਨੂੰ ਸ਼ਗਨ ਦੀ ਆਈ ਹੈ ਹੁਣ,
ਅੱਛਾ, ਹੋ ਗਈ ਸਵਾ ਮਹੀਨੇ ਦੀ ਹਨਾ?
ਸਵਾ ਮਹੀਨੇ ਦੀ ਹੋਈ ਆ ਜਾਂ ਨਹੀਂ ਹੋਈ ਆ, ਉਹ ਤਾਂ ਹੁਣ ਇਹ ਮਹੀਨੇ ਦੀ ਹੋ ਗਈ, ਇੱਕ ਮਹੀਨੇ ਦੀ,
ਉਹ ਤਾਂ ਮਹੀਨੇ ਦੀ ਹੋ ਗਈ।
ਮਹੀਨੇ ਦੀ।
ਇੱਕ ਮਹੀਨੇ ਦੀ ਹੋ ਗਈ ਆ, ਤੇ ਆਪਾਂ ਚੁੱਪ ਕਰਕੇ ਦੇ ਆਉਂਦੇ ਆ, ਕੱਲ ਨੂੰ ਚਲੇ ਜਾਂਦੇ ਆ।
ਹੋਰ ਉਹ ਤਾਂ ਹੈ ਹੀ ਹੈ ਨਾ, ਉਹ ਤਾਂ ਫਰਜ਼ ਤਾਂ ਹੈ ਹੀ ਹੈ, ਹੁਣ ਜਾਣਾ ਤਾਂ ਪੈਣਾ ਹੀ ਆ।
ਚਲੋ। ਨਹੀਂ, ਜਾਣਾ ਤਾਂ ਪੈਣਾ ਹੀ ਆ, ਗਲੀ ਗੁਆਂਢ ਆ, ਗਲੀ ਮਹੱਲਾ ਥੋੜੀ ਛੱਡ ਹੁੰਦਾ ਹੁੰਦਾ।
ਉਹੀ ਗੱਲ ਹੈ। ਚਲੋ ਕੋਈ ਨਾ, ਬਾਕੀ ਅੱਗੇ ਤੋਂ ਹੁਣ ਜਦੋਂ ਵੀ ਜਾਓ ਤੇ ਮਾਤਾ ਦੱਸ ਕੇ ਜਾਇਆ ਕਰੋ।
ਚੱਲ ਕੋਈ ਨਾ, ਐਂ ਤਾਂ ਸਿਆਣੀਆਂ ਹੈਗੀਆਂ ਤੁਸੀਂ ਘਰ 'ਚ। ਗਾਹਾਂ ਤੋਂ ਕੋਈ ਗੱਲ ਨਹੀਂ, ਮੈਂ ਦੱਸ ਦੱਸ ਕੇ ਜਾਇਆ ਕਰੂੰਗੀ, ਕੋਈ ਗੱਲ ਨਹੀਂ। ਮੈਂ ਤਾਂ ਕਿਹਾ ਚੱਲ ਮੈਂ ਫਟਾਫਟ ਜਾਇਆ ਵਾਂ ਉਧਰ।
ਚਾਹ ਪਾਣੀ ਦੱਸੋ ਹੁਣ ਮੈਨੂੰ,
ਨਹੀਂ, ਚਾਹ ਪਾਣੀ ਪਾਣੀ ਪਿਲਾ ਦੇ ਬਸ।
ਪਾਣੀ ਲੈ ਕੇ ਆਈ।
ਚਾਹ ਤਾਂ ਨਹੀਂ ਪੀਣੀ, ਗਰਮੀ ਬਹੁਤ, ਉਧਰੋਂ ਪੀ ਕੇ। ਨਹੀਂ, ਲਿਆ ਕੇ ਲੁਕਤ ਭੁੱਲ ਗਈ ਆ। ਪਾਣੀ ਏਦਾਂ ਫੜਾਈਦਾ? ਟਰੇਆਂ ਕਿੱਥੇ ਤੁਹਾਡੀਆਂ? ਜੇ ਮਾਂ ਬਿਨ ਦੱਸੇ ਚਲੀ ਗਈ ਤਾਂ ਲਿਆ ਕੇ ਤੇ ਭੁੱਲ ਗਏ ਤੁਸੀਂ।
ਚਲੋ ਨਹੀਂ
ਟਰੇ ਟਰੇ 'ਚ ਰੱਖ ਕੇ ਲੈ ਆਉਣਾ ਸੀ।
ਚਲ ਭੁੱਲ ਗਈ, ਗਲਤੀ ਹੋ ਗਈ,
ਸੁੱਖ ਨਾਲ ਇੰਨਾ ਕੁਛ ਆ ਘਰ 'ਚ।
ਗਲਤੀ ਹੋ ਗਈ ਮੰਮੀ ਜੀ, ਚਲੋ ਹੁਣ ਪੀ ਲਓ।
ਮੰਮੀ ਨੇ ਦੇਖ ਲਾ ਆਪਦੀ ਗਲਤੀ ਮਿੰਟ 'ਚ ਗਿਣਾਤੀ। ਸਾਡੀ ਗਲਤੀ ਤੇ ਪਰਦਾ ਪਾਤਾ, ਆਪਦੀ ਗਲਤੀ ਤੇ ਪਰਦਾ ਪਾਤਾ।
ਉਹੀ ਆ ਨਾ।
ਨਹੀਂ, ਪੜਦਾ ਨਹੀਂ ਪਾਇਆ ਹੈਗਾ। ਮੈਂ ਕਹਿੰਦੀ ਆ, ਮੈਂ ਕਿਹਾ ਵੀ ਚੱਲ ਗਾਹਾਂ ਨੂੰ ਮੈਂ ਦੱਸ ਕੇ ਚੱਲ ਜਾਇਆ ਕਰੂੰਗੀ, ਕੋਈ ਗੱਲ ਨਹੀਂ। ਮੇਰੇ ਤੋਂ ਵੀ ਗਲਤੀ ਹੋਈ ਆ, ਮੈਂ ਨਹੀਂ ਕਹਿੰਦੀ ਹੈਗੀ ਨਹੀਂ ਹੋਈ। ਗਲਤੀ ਤਾਂ ਗਲਤੀ ਹੋਈ, ਚਾਹੇ ਮੇਰੇ ਤੋਂ ਹੋ ਗਈ ਚਾਹੇ ਥੋਤੋਂ ਹੋ ਗਈ, ਹਨਾ? ਗਲਤੀ ਤਾਂ ਗਲਤੀ ਹੈ, ਹਨਾ?
ਮੰਮੀ, ਪਤਾ ਕੀ ਹੈ, ਜੇ ਆਪਾਂ ਕੰਪਰੋਮਾਈਜ਼ ਨਾਲ ਚੱਲਾਂਗੇ ਨਾ ਤਾਂ ਫਿਰ ਆਪਣੀ ਨਿਭ ਜੂਗੀ। ਨਹੀਂ ਫਿਰ ਜੇ ਆਪਾਂ ਉਹ- ਮੈਂ ਕੁਛ ਪੁੱਠਾ ਬੋਲੂ ਜਾਂ ਇਹ ਬੋਲੂਗੀ, ਫਿਰ ਤੁਹਾਨੂੰ ਬੁਰਾ ਲੱਗ ਜਾਣਾ।
ਨਹੀਂ, ਕਾਹਨੂੰ ਇੱਕ ਦੋ ਨੂੰ ਪੁੱਠਾ ਬੋਲਣਾ, ਕਿੰਨੇ ਜਾਣੇ ਨੇ ਘਰੇ ਦੱਸ।
ਕਿੰਨੇ ਤਾਂ ਹੈਗੇ ਆ ਮੰਮੀ, ਪਰ ਤੋਂ ਤੁਹਾਡੇ ਤੋਂ ਬਿਨਾਂ ਤਾਂ ਨਹੀਂ ਨਾ ਕੁਛ
ਸਰਫੇ ਦਾ ਤਾਂ ਟੱਬਰ, ਸਰਫੇ ਦਾ ਸਰਫੇ
ਜੇ ਨਹੀਂ ਤੁਹਾਡੇ ਤੋਂ
ਵੀ ਹੈਗਾ।
ਦਾ ਤਾਂ ਟੱਬਰ।
ਕਬੀਲਦਾਰੀ ਚੱਕੀ ਜਾਂਦੀ ਤਾਂ ਤੁਸੀਂ ਦੱਸ ਦਿਓ, ਜਿਹਨੂੰ ਦੇਣੀ ਆ ਭਾਈ ਕਬੀਲਦਾਰੀ ਉਹਨੂੰ ਫੜਾ ਦਿਓ।
ਹਾਂ।
ਜਦ ਤੱਕ ਤਾਂ ਜਿਉਣੀ ਹੈ, ਜਦ ਤੱਕ ਤਾਂ ਮੈਂ ਹੀ ਸਾਂਭੂੰਗੀ।
ਆ ਦੇਖ ਲੈ।
ਨਹੀਂ, ਅਸੀਂ ਇਹ ਨਹੀਂ ਕਹਿੰਦੇ, ਇਹ ਨਹੀਂ ਕਹਿੰਦੇ ਵੀ ਸਾਨੂੰ ਦੇ ਦਿਓ।
ਹਾਂ।
ਸਾਨੂੰ ਦੇਣ ਨੂੰ ਨਹੀਂ ਕਹਿੰਦੇ, ਮਤਲਬ ਵੀ ਆਪਣੀ ਜ਼ਿੰਮੇਵਾਰੀ ਫੜੀ ਹੈ ਤਾਂ ਸਾਂਭੋ ਤਾਂ ਸਹੀ।
ਹਾਂ, ਨਹੀਂ ਹੁੰਦਾ ਤਾਂ ਫਿਰ ਦਾ ਦੇਖ ਲਓ।
ਨਹੀਂ ਨਹੀਂ, ਕੋਈ ਨਾ, ਇਹ ਤਾਂ ਜਿੰਨੀ
ਐ ਤਾਂ ਮਾਤਾ ਨੇ ਛੱਡਣੀ ਨਹੀਂ ਕਬੀਲਦਾਰੀ, ਇੰਨੀ ਜਲਦੀ ਨਹੀਂ ਛੱਡਦੀ, ਛੱਡਦੀ ਨਹੀਂ ਹੈਗੀ।
ਨਾ, ਐ ਨਹੀਂ ਛੱਡਦੀ।
ਆਏ ਕਾਹਨੂੰ ਫਿਰ ਕਿੱਦਾਂ ਛੱਡੂ? ਉਹ ਤੋਂ ਬਾਅਦ ਤੁਹਾਡਾ ਹੀ ਹੈ, ਜੋ ਮੇਰਾ ਉਹ ਤੁਹਾਡਾ ਹੀ ਹੈ। ਤੁਸੀਂ ਸਾਂਭਣਾ,
ਉਹ ਤਾਂ ਹੈਗਾ ਹੀ ਆ।
ਨਾ ਮਾਤਾ, ਤੂੰ ਜਿੰਦੀ ਰਹਿ।
ਤੁਸੀਂ ਸਾਂਭਣਾ, ਚੰਗਾ ਚੰਗਾ ਕਰੋ,
ਹਾਂ,
ਹੋਰ
ਮਾੜਾ ਕਰੋ, ਹਨਾ?
ਚੱਲ ਮਾਂ ਮਾਵਾਂ ਨਾਲੋਂ ਸਾਨੂੰ ਕਬੀਲਦਾਰੀਆਂ ਨਹੀਂ ਹੈਗੀਆਂ
ਹੋਰ ਕੀ, ਹੋਰ ਮਾਵਾਂ ਨਾਲ ਹੋਰ ਕਬੀਲਦਾਰੀਆਂ ਚੰਗੀਆਂ ਨਹੀਂ
ਹਾਂ,
ਸ਼ੋਭਦੀਆਂ। ਆਦੀ ਚੱਕੋ ਨਾ ਚੱਕੋ, ਸਾਨੂੰ ਕੀ ਆ।
ਹੈਗੀਆਂ, ਕੋਈ ਨਾ। ਹਾਂ ਹਾਂ।
ਗਾਹਾਂ ਨੂੰ ਬਸ ਸਾਨੂੰ ਨਾ ਤਾਂ ਕਿਤੇ ਜਾਣਾ ਹੈ।
ਆ ਆਪ ਤਾਂ ਉਹ ਕਹਿ ਰਹੇ ਆ, ਉਹ ਗੱਲ ਕਰ ਰਹੇ ਆ ਵੀ ਜੇ ਕਬੀਲਦਾਰੀ ਚੱਕੀ ਹੈ ਤਾਂ ਸਾਂਭੋ ਭਾਈ, ਸਾਡੇ ਤੋਂ ਨਾ ਸਾਂਭੀ ਜਾਂਦੀ ਨਾ। ਮੇਰੇ ਤੋਂ ਤਾਂ ਮੇਰੇ ਤੋਂ ਇਹਨੇ ਪੰਜ ਸੌ ਰੁਪਈਆ ਕੱਢ ਕੇ ਦਿੱਤਾ, ਮੈਨੂੰ ਤਾਂ ਇਹ ਨਹੀਂ ਪਤਾ ਲੱਗਦਾ ਸਬਜ਼ੀ ਕਿੱਦਾਂ ਲਿਆਉਣੀ। ਹੁਣ ਲਿਆਉਂਦੇ ਹੀ ਤੁਸੀਂ ਹੋ ਸਬਜ਼ੀ, ਹੁਣ ਸਾਨੂੰ ਤਾਂ ਇਹ ਵੀ ਨਹੀਂ ਪਤਾ ਵੀ ਲਿਆਉਣੀ ਕਿੱਦਾਂ ਜਾਂ ਕਿੱਦਾਂ ਲੈਣੀ, ਨਾ ਸਾਨੂੰ ਰੇਟ ਦਾ ਪਤਾ ਸਬਜ਼ੀ ਦਾ।
ਚਲ ਕੋਈ ਨਾ, ਗਾਹਾਂ ਨੂੰ ਦੱਸ ਕੇ ਚਲ ਜਾਇਆ ਕਰੂੰ ਜਿਹੜੀ ਚੀਜ਼ ਨਾ।
ਹਾਂ।
ਚਲ ਕੋਈ
ਨਾਲੇ ਕੱਲ ਮੈਂ ਆਉਂਦੀ ਹੋਈ ਉਧਰੋਂ ਆਈ ਸੀਗੀ, ਗੋਭੀ ਵਾਲੇ ਪੈਸੇ ਦੇਣੇ ਨੇ, ਭਾਈ ਨੇ ਆਧਾਰ ਕਰਕੇ ਆਈ ਸੀ, ਪੈਸੇ ਦੇ ਦਿਓ।
ਕੋਈ ਨਾ, ਦੇ ਦਿੰਦੇ।
ਪੰਜਾਹ ਰੁਪਈਏ ਰਹਿੰਦੇ ਨੇ ਉਹਦੇ।
ਕੋਈ। ਅਮਰਿਤ, ਕੀ ਕਰਦੀ ਆ?
ਕੁਛ ਨੀ ਮੰਮੀ ਜੀ, ਉਹ ਮਹਾ ਝਾੜੂ ਪੋਚਾ ਲਾਇਆ, ਲਾ ਕੇ ਨਹਾ ਕੇ ਮਾੜਾ ਜਿਹਾ ਬੈਠੀ ਆ।
ਹਾਂ।
ਮੈਂ ਕਿਹਾ ਵੀ ਚੱਲ ਮਾੜਾ ਜਿਹਾ ਆਰਾਮ ਕਰ ਲਵਾਂ।
ਨਹੀਂ, ਰਸੋਈ ਦਾ ਕੁਛ ਕੀਤਾ? ਕੋਈ ਦਾਲ ਸਬਜ਼ੀ? ਕੋਈ ਕੁੜੀ ਆਉਣ ਵਾਲੀ ਹੈ, ਰੱਖੜੀਆਂ ਨੇ, ਰੱਖੜੀਆਂ ਨੇ, ਕੁੜੀ ਆਉਣ ਵਾਲੀ ਹੈ, ਕੋਈ ਦਾਲ ਸਬਜ਼ੀ ਦਾ ਕੀਤਾ ਕੁਛ ਕਿ ਨਹੀਂ?
ਉੱਚੀ। ਦਾਲ ਸਬਜ਼ੀ ਦੇ ਪੈਸੇ ਦਵਾਂਗੇ ਤਾਂ ਹੀ ਦਊਂਗੀ।
ਅੱਛਾ, ਮੈਂ ਪੈਸੇ ਦੇਣੇ ਤਾਂ ਹੀ ਦਾਲ ਸਬਜ਼ੀ ਬਣੀ, ਨਹੀਂ ਬਣਨੀ ਹੈਗੀ।
ਫਿਰ ਮੰਮੀ ਜੀ ਉਹੀ ਤਾਂ ਹੈਗਾ, ਕਬੀਲਦਾਰੀ ਤੁਹਾਡੇ ਕੋਲ ਪੈਸੇ ਹੈ ਨਹੀਂ ਗੇ ਸਾਡੇ ਕੋਲ, ਜੇ ਹੁੰਦੇ ਤਾਂ ਅਸੀਂ ਆਪਣੇ ਆਪ ਹੀ ਮੰਗਾ ਲੈਣਾ ਸੀਗਾ ਸਮਾਨ। ਮਟਰ ਜੇ ਮਟਰ ਪਨੀਰ ਬਣਾਉਣਾ, ਮਟਰ ਪਨੀਰ ਬਣਾ ਲੈਂਦੀ ਹਾਂ ਮੈਂ, ਦੇ ਦੋ ਭੱਜ ਕੇ ਮੈਂ ਸਕੂਟਰੀ ਤੇ ਜਾ ਆਉਂਦੀ ਹਾਂ।
ਹਾਂ
ਤੇ ਨਾਲ ਮੈਂ ਰਸਗੁੱਲੇ ਲਿਆਉਂਗੀ ਤੇ ਨਾਲ ਮੈਂ ਉਹ ਲਿਆਉਂਗੀ ਦੂਸਰਾ ਸਮੋਸੇ ਸਮੂਸੇ, ਪਕੌੜੇ ਪਕੌੜੇ ਲਿਆਉਂਦੀ ਹਾਂ।
ਹਾਂ, ਚਲ ਦੇ ਦਿੰਦੀ ਆ ਪੈਸੇ ਤਾਂ ਮੈਂ।
ਹਾਂ, ਤੇ ਤੁਸੀਂ ਸ਼ੂਗਰ ਚੈੱਕ ਕਰਾਇਓ।
ਹਾਂ, ਮੈਂ ਸ਼ੂਗਰ ਚੈੱਕ ਕਰਾਇਆ ਮੈਂ ਭੱਜ ਕੇ ਨਾ।
ਹਾਂ, ਇਹ ਜ਼ਰੂਰੀ ਆ ਪਹਿਲਾਂ ਆਪਣਾ।
ਹੂੰ।
ਤੇ ਜਾਨੂੰ ਭੈਣ ਆਊਗੀ ਤੇ ਫਿਰ ਆਪਾਂ ਰੱਖੜੀ ਦਾ ਜਾਨੂੰ ਮੈਂ ਰੋਟੀ ਪਾਣੀ ਬਣਾ ਲੈਣਾ ਆ ਅਸੀਂ।
ਹਾਂ ਠੀਕ ਹੈ।
ਹੁਣ ਭੈਣ ਤਾਂ ਗਈ ਹੋਈ ਆ ਮੀਰਾ ਤਾਂ।
ਚੱਲ ਉਹ ਵੀ ਆ ਜਾਂਦੀ ਹੈ।
ਅਮ ਹੁਣ ਚੱਲ ਉਹ ਰੱਖੜੀ ਬੰਨਣ ਗਈ ਆ।
ਸਭ ਨੇ ਆਉਣਾ ਜੀ, ਸਭ ਨੇ ਆਉਣਾ।
ਹਾਂ, ਫੇਰ ਚੱਲ ਭੈਣ ਆ ਜੂਗੀ, ਮੈਂ ਕਰ ਲੈਣੀ ਆ, ਕੋਈ ਗੱਲ ਨਹੀਂ ਹੈਗੀ।
ਆਹੋ ਚੱਲ ਕੋਈ ਨੀ, ਤੈਨੂੰ ਪੈਸੇ ਦੇ ਦਿੰਦੀ ਹਾਂ ਮੈਂ, ਦਾਲ ਸਬਜ਼ੀ ਦਾ ਕਰ ਲੈਣ, ਮੈਂ ਸ਼ੂਗਰ ਚੈੱਕ ਕਰਾਇਆ ਆਵਾਂ।
ਹਾਂ, ਸ਼ੂਗਰ ਚੈੱਕ ਕਰਾਇਆ, ਉਹ ਜੇ ਹੋਇਆ ਤਾਂ ਆਪਦੀ ਦਵਾਈ ਦਵੂਈ ਨਾਲ ਲਿਆਇਓ।
ਹਾਂ ਹਾਂ। ਹੂੰ। ਹਾਂ ਕੋਈ ਨਾ।
ਠੀਕ ਹੈ ਨਾ? ਤੇ ਤੇ ਕੋਈ ਆਇਆ ਹੈਗਾ।
ਠੀਕ ਹੈ, ਮੈਂ ਜਾ ਆਵਾਂ ਹੈਂ।
ਜਾਇਓ ਤੁਸੀਂ, ਕੋਈ ਗੱਲ ਨਹੀਂ ਹੈਗੀ।
ਠੀਕ ਹੈ।
ਮੈਂ ਵੀ ਦੇਖਦੀ ਹਾਂ ਕੌਣ ਆ।
ਕੁੜੀ ਆਉਣ ਵਾਲੀ ਆ, ਪਤਾ ਨਹੀਂ ਇਹਨਾਂ ਰਸੋਈ ਦਾ ਕੀ ਕੀਤਾ ਕੀ ਨਹੀਂ ਕੀਤਾ ਹੈਗਾ, ਸਾਗ ਸਬਜ਼ੀ ਦਾ ਕੀ ਹਿਸਾਬ ਆ ਕੀ ਨਹੀਂ, ਦੱਸਦੀਆਂ ਨਹੀਂ ਹੈਗੀਆਂ, ਨਾ ਆਈਆਂ ਨੇ ਮੇਰੇ ਕੋਲ ਦੱਸ। ਦੇਖਦੀ ਹਾਂ ਰਸੋਈ 'ਚ ਜਾਂਦੀ ਹਾਂ ਕੀ ਬਣਾਇਆ ਕੀ ਕਰਦੀਆਂ ਨੇ ਇਹ। ਇਹ ਥੋੜ੍ਹੀ ਅਗਲਾ ਆ ਕੇ ਬਹਿ ਜੂ, ਕੁੜੀ ਆ ਕੇ ਬਹਿ ਜੂ, ਪ੍ਰਾਹੁਣਾ ਆ ਕੇ ਬਹਿ ਜੂਗਾ ਤਾਂ ਫੇਰ ਇਹ ਦੇਖਣਾ, ਫੇਰ ਇਹ ਦਾਲਾਂ ਸਬਜ਼ੀਆਂ ਲਿਆਉਣੀਆਂ ਨੇ। ਜਾਂਦੀ ਹਾਂ ਦੇਖਦੀ ਹਾਂ ਰਸੋਈ 'ਚ ਕੀ ਕਰਦੀਆਂ ਨੇ ਇਹ।
ਕੀ ਪਤਾ ਨਹੀਂ ਤਾਂ ਉਹਦੇ ਕਰਕੇ ਨਹੀਂ ਆਈ ਹੈਗੀ ਕੋਈ ਨਾਰਾਜ਼ ਹੋਈ ਹੈ। ਨਾ ਉਹਨੂੰ ਸੰਧਾਰਾ ਦਿੱਤਾ ਤੇ ਨਾ ਉਹ ਰੱਖੜੀ ਤੇ ਆਈ।
ਸੰਧਾਰਾ ਤਾਂ ਤੈਨੂੰ ਦੇਣਾ ਚਾਹੀਦਾ ਸੀ, ਇਹ ਤਾਂ ਤੇਰੀ।
ਫਿਰ ਪੈਸੇ ਤਾਂ ਤੁਸੀਂ ਦੇਣੇ ਤੇ ਸੰਧਾਰਾ ਤਾਂ ਮੈਂ ਹੀ ਦੇਣਾ ਤਾ।
ਉਹ ਪੈਸਿਆਂ ਨੂੰ ਤਾਂ ਪੈਸੇ ਅੱਗੇ ਮੇਰੇ ਕੋਲ ਹੁੰਦੇ ਪੈਸੇ?
ਹੋਰ ਕਿਹਦੇ ਕੋਲ ਹੁੰਦੇ ਪੈਸੇ, ਕਿਹਦੇ ਕੋਲ ਹੁੰਦੇ?
ਮੈਂ ਤਾਂ ਤੈਨੂੰ ਤਨਖਾਹ ਫੜਾ ਦੇਣਾ।
ਲੈ ਫੜਾ ਤੂੰ ਤਨਖਾਹ।
ਲੈ, ਉਹ ਤਾਂ ਤੇਰੇ ਤੇਰੇ ਕੋਲ ਹੁੰਦਾ ਸਭ ਕੁਝ।
ਉਹ ਵਿਚਾਰੀ ਗੁੱਸੇ ਦੀ ਮਾਰੀ ਮੈਨੂੰ ਲੱਗਦਾ ਆਈ ਹੋਈ ਨਹੀਂ ਹੈਗੀ, ਨਾ ਰੱਖੜੀਆਂ ਤੇ ਆਈ।
ਚੱਲ ਹੁਣ ਫੋਨ ਫਾਨ ਕਰ ਲੈਣਾ ਸੀ, ਫੋਨ ਕਰਕੇ ਦੇਖ ਲੈਂਦੀ।
ਤੇ ਪਤਾ ਨਹੀਂ ਕਿਆ ਨਾਰਾਜ਼ਗੀ ਹੈ ਕਿਆ ਨਹੀਂ, ਕੁੜੀਆਂ ਵੀ ਮਿੰਟਾਂ 'ਚ ਗੁੱਸਾ ਹੋ ਕੇ ਬਹਿ ਜਾਂਦੀਆਂ। ਸਤਨਾਮ ਮਾਲੀ ਨਾ ਸਤਵੀਰ ਆਈ ਹੈ ਜਾਂ ਨਾ ਅਮਰਜੀਤ ਆਈ। ਸਤਵੀਰ
ਚੱਲ ਫੋਨ ਕਰਕੇ ਦੇਖ ਫਿਰ, ਫੋਨ ਕਰ ਲੈ।
ਦੇਖ ਲੈਂਦੇ ਹਾਂ, ਸਵੇਰੇ ਕਰਾਂਗੇ ਫੋਨ, ਹੁਣ ਹੁਣ ਇਸ ਟਾਈਮ ਥੋੜ੍ਹੀ ਆਉਣਾ ਉਹਨੇ।
ਉਹ ਫੋਨ ਤਾਂ ਭਾਵੇਂ ਰਾਤ ਨੂੰ ਕਰ ਲਓ, ਫੋਨ ਨੂੰ ਕਿਆ ਹੈ, ਉਹ ਗੱਲ ਹੀ ਕਰਨੀ। ਆ ਜਾਊਗੀ ਸਵੇਰੇ ਫਿਰ ਟਾਈਮ ਤੇ।
ਚੱਲ ਦੇਖਦੇ ਹਾਂ ਕਰਕੇ। ਹੋਰ
ਫੋਨ ਕਰ ਉਹਨੂੰ, ਫੋਨ ਕਰਕੇ ਦੇਖ, ਗੱਲ ਕਰਕੇ ਕੀ ਕਹਿੰਦੀ।
ਪੁੱਛਦੀ ਹਾਂ।
ਮੰਮੀ ਜੀ, ਅੱਛਾ ਬੈਠੇ ਹੀ ਹੋ? ਸਤਿ ਸ਼੍ਰੀ ਅਕਾਲ ਡੈਡੀ ਜੀ, ਠੀਕ ਹੋ?
ਠੀਕ ਹੈ, ਠੀਕ ਹੈ।
ਸਤਿ ਸ਼੍ਰੀ ਅਕਾਲ ਮੰਮੀ ਜੀ।
ਅਸੀਂ ਤਾਂ ਗੱਲਾਂ ਕਰਦੇ ਸੀ, ਅਸੀਂ ਕਿਹਾ ਅਮਰਜੀਤ ਦਾ ਐਤਕੀ ਗੁੱਸਾ ਹੋ ਗਿਆ।
ਹੋ ਕਾਹਨੂੰ ਗੁੱਸੇ ਆ ਮੈਂ?
ਹਾਂ।
ਤੁਸੀਂ ਕਹਿੰਦਾ ਕੀ ਵਧੀਆ ਕੀਤੀ ਡੈਡੀ ਜੀ।
ਉਹ ਇੱਕ ਦਾ ਦੋ ਦਿਨ ਅੱਗੇ ਪਿੱਛੇ ਹੋ ਹੀ ਜਾਂਦਾ ਹੈ, ਇਹਦੇ 'ਚ ਕਿਹੜੀ ਗੱਲ ਹੈ? ਤੂੰ ਤਾਂ ਮਿੰਟ 'ਚ ਗਰਮ ਹੋ ਜਾਂਦੀ, ਮਿੰਟ 'ਚ।
ਭਾਦੋਂ ਦਾ ਮਹੀਨਾ ਚੜ ਗਿਆ, ਸੌਣ ਸੌਣ ਚ ਸੰਧਾਰਾ ਦੇਈਦਾ।
ਕੋਈ ਗੱਲ ਨਹੀਂ, ਉਹ ਇਹ ਤਾਂ ਦਿਨ ਤਾਂ ਸਾਰੇ ਰੱਬ ਦੇ, ਭਾਵੇਂ ਬਾਰਾਂ ਮਹੀਨੇ ਸੰਧਾਰੇ ਦੇਈ ਜਾਓ। ਉਹਦਾ ਐਵੇਂ ਤੁਸੀਂ ਇੱਕ ਪੰਡਤਾਂ ਮਗਰ ਲੱਗ ਕੇ ਨਾ ਵੈ
ਤੁਸੀਂ ਅੱਜ ਤੱਕ ਮੈਨੂੰ ਪੜਦਾ ਕੋਈ ਜਾਂਦਿਆਂ ਨੂੰ ਦੇਖਿਆ ਕਦੇ?
ਫਿਰ ਜਦ ਮਰਜ਼ੀ ਤੇ ਜਦ ਅੱਗੇ ਪਿੱਛੇ ਕੇਸ ਤਾਂ ਤਾਂ ਕੀ ਫਰਕ ਲੱਗਿਆ? ਬਹੁਤ ਫਰਕ।
ਕਹਿੰਦੇ ਹੁੰਦੇ ਨਾ ਪੁਰਾਣੇ ਬੰਦੇ ਕਹਿੰਦੇ ਨੇ ਵੀ ਭਾਈ ਹੁਣ ਭਾਦੋਂ ਚ ਸੰਧਾਰਾ ਨਹੀਂ ਦੇਈਦਾ।
ਬਸ ਹੋ ਗਈ ਜਿਹੜੀ ਮੈਂ ਗੱਲ ਕਿਹਾ ਸੀ। ਹੋ ਗਈ ਨਾ?
ਤੇ ਨਾ ਆਈ ਆ, ਨਾ ਆਇਆ ਕਾਕਾ, ਨਾ ਆਇਆ ਭਾਪਾ, ਠੀਕ ਆ ਨਾ? ਗੁੱਸਾ ਤਾਂ ਮੈਨੂੰ ਚੜੂਗਾ ਹੀ।
ਗੁੱਸਾ ਤਾਂ ਚੜ੍ਹਨਾ ਹੀ ਹੈ। ਨਾਲੇ ਹੁਣ ਆ ਕਹੀ ਜਾਂਦੇ ਵੀ ਕੱਲ ਨੂੰ ਨਾ ਰੱਖੜੀਆਂ ਜਿਹੜੀਆਂ ਨਾ ਬਾਰਾਂ ਵਜੇ ਤੋਂ ਬਾਅਦ ਬੰਨਣੀਆਂ, ਸਾਰੇ ਤਾਂ ਪੰਜਾਬ ਨਾਲ ਬੰਨ੍ਹ ਲਈਆਂ।
ਉਹ ਤਾਂ ਪਹਿਲਾਂ ਹੀ ਬੰਦ ਗਏ, ਤਿੰਨ ਦਿਨਾਂ ਤੋਂ ਬੰਦੇ ਪੈ ਗਏ ਆ।
ਤਿੰਨ ਦਿਨ ਪਹਿ- ਤਿੰਨ ਦਿਨ ਪਹਿਲੇ ਉਹ ਕਹਿੰਦੇ ਜੀ ਜਿਹਨੇ ਬਾਰਾਂ ਵਜੇ ਤੋਂ ਪਹਿਲਾਂ ਬੰਨ੍ਹ ਲੈਣੀਆਂ ਉਹਦੀ ਰੱਖੜੀ ਨਹੀਂ, ਰੱਖੜੀ ਉਹ ਨਹੀਂ ਹੋਣੀ। ਵੀ ਕੀ ਨਹੀਂ ਹੋਣਾ ਰੱਖੜੀ?
ਉਹ ਗੰਢ ਮੂੜ ਆ ਗਏ, ਉਹ ਆਪਾਂ ਮੰਨਦੇ ਆ? ਆਪਾਂ ਗੁਰਸਿੱਖ ਆ, ਕਬਰ ਪਰਿਵਾਰ ਦੇ ਵਿੱਚ ਹੈਗੇ ਆ, ਆਪਾਂ ਇਸ ਚੀਜ਼ ਨੂੰ ਨਹੀਂ ਮੰਨਦੇ, ਪੰਡਤਾਂ ਨੂੰ ਨਹੀਂ ਮੰਨਦੇ, ਠੀਕ ਹੈ ਨਾ?
ਫੇਰ ਆਹੋ ਫੇਰ
ਪਰ ਇੱਕ ਗੱਲ ਇਹ ਤਾਂ ਹੈਗੀ ਆ ਨਾ ਵੀ ਮੈਨੂੰ ਕਿਸੇ ਨੇ ਫੋਨ ਨਹੀਂ ਕੀਤਾ।
ਚੱਲ ਫੋਨ ਤਾਂ ਜੀ। ਤੇ ਦੂਜੀ ਗੱਲ ਇਹ ਦੱਸ ਵੀ ਜੇ ਇਹ ਨਹੀਂ ਕੀਤਾ ਤੂੰ ਕਰ ਲੈਂਦੀ ਤੂੰ ਵੀ।
ਦੂਸਰੀ ਗੱਲ ਆ, ਮੈਂ ਮੰਮੀ ਜੀ ਤੁਹਾਨੂੰ ਕਿੰਨੇ ਫੋਨ ਕੀਤੇ ਨੇਗੇ? ਮੈਂ ਬਿਜੀ ਆ, ਮੈਂ ਫਲਾਨੀ ਜਗ੍ਹਾ ਤੇ ਆ, ਕਿਉਂਕਿ ਸਤਨਾਮ ਕੋਲ ਗਈ ਸੰਧਾਰਾ ਲੈ ਕੇ, ਫਿਰ ਸਤਨਾਮ ਰੱਖੜੀ ਬੰਨ੍ਹ ਕੇ ਵੀ ਚਲੀ ਗਈ ਆ। ਮੈਂ ਫਿਰ ਉੱਥੇ ਜਾ ਰਹੀ ਆ, ਮੈਂ ਫਿਰ ਇੱਥੇ ਆ ਰਹੀ ਆ, ਤੇ ਅਮਰਜੀਤ ਤਾਂ ਵਿਚਾਰੀ ਚੁੱਪ ਕਰਕੇ ਬੈਠ ਕੇ ਸੁਣ ਲੈਂਦੀ ਆ, ਹਨਾ? ਤਾਂ ਹੀ
ਤੂੰ ਕਹਿੰਦੀ ਹੈਪੀ ਨੇ ਆਉਣਾ, ਕਹਿੰਦੀ ਮੈਂ ਤਿੰਨ ਵਜੇ ਦੇ ਬਾਅਦ ਆਊਂਗੀ।
ਤਿੰਨ ਵਜੇ ਤੋਂ ਬਾਅਦ ਦੇ ਵਿੱਚ ਮੈਂ ਕੀ ਆਉ- ਆਉਂਦੀ? ਤੂੰ ਮੈਨੂੰ ਕਿੰਨੇ ਵਜੇ ਫੋਨ ਕੀਤਾ? ਆਪ ਹੀ ਲੇਟ ਹੋ ਗਈ ਤੂੰ ਤਾਂ।
ਫਿਰ ਮੈਂ ਆਪਣੇ ਭਰਾ ਦਾ ਚੱਲ ਗਈ, ਮੈਂ ਕਿਹਾ ਆਪਣੇ ਭਰਾ ਦਾ ਵੀ ਰੱਖੜੀ।
ਹੁਣ ਪਾਣੀ ਦੀ ਘੁੱਟ ਤਾਂ ਮੰਗਵਾ ਦੇ।
ਸੁਨਾਨਾ ਪਾਣੀ ਦੇ ਬੇਟੇ।
ਪਾਣੀ ਗੜਵੀ ਚ ਲਿਆਈ ਅਮਰਜੀਤ, ਗਰਮ ਹੈ ਜਾਂ।
ਕਾਕੇ ਵੀਰੇ,
ਵੀਰੇ ਕਿਹਾ।
ਉਹ ਕਾਕੇ ਵੀਰੇ।
ਚਾਚੀ ਜੀ,
ਹਾਂ ਪੁੱਤ।
ਅਸੀਂ ਨਾ ਰੱਖੜੀ ਬੰਨਣ ਜਾ ਰਹੇ ਹਾਂ ਜੀ।
ਹਾਂ ਜਾਇਓ, ਜਾਣਾ ਹੀ ਹੈ ਰੱਖੜੀ ਬੰਨਣ ਤਾਂ ਹਨਾ। ਅਹ ਮੈਂ ਤਾਂ ਨਿਪਟਾਇਆ ਹੀ ਬੰਨਿਆ ਹੀ।
ਕਹਿ ਰਹੇ। ਠੀਕ ਹੈ।
ਅੱਛਾ।
ਤੇ ਤੁਸੀਂ ਹੁਣ ਨਿਪਟਾਓ, ਮੰਮੀ ਤੁਹਾਡੀ ਹਲੇ ਗਈ ਵੀ ਆ, ਉਹ ਮੈਨੂੰ ਲੱਗਦਾ ਕੱਲ੍ਹ ਨੂੰ ਆਊਗੀ।
ਹਾਂਜੀ।
ਤੇ ਕਹੀ ਸੀ ਦੋ ਦਿਨ ਮੈਂ ਹੋਰ ਲਾ ਆਵਾਂ, ਤੇ ਆਪਣਾ ਟਾਈਮ ਸਿਰ ਪੁੱਤ ਆ ਜਿਓ, ਠੀਕ ਹੈ ਨਾ?
ਠੀਕ ਹੈ।
ਹਾਂਜੀ।
ਦੇਖ ਤੇ ਮਨ ਪਿੱਛੇ ਔਖਾ ਹੋ ਜਾਂਦਾ ਘਰ ਦਾ ਕੰਮ ਹਨਾ, ਉਹ ਫਿਰ ਉਹਦੀ ਛੁੱਟੀ ਵੀ ਹੋਣੀ ਆ ਕੱਲ੍ਹ ਨੂੰ, ਛੁੱਟੀ ਨਾ ਮਾਰਿਓ ਕਿਤੇ ਅੱਜ ਕਹਿ ਦਵਾਂ ਮੈਂ ਉੱਥੇ ਜਾ ਕੇ ਮੰਮੀ ਅਹ ਜਾਂ ਚਾਚੀ ਅਸੀਂ ਅੱਜ ਰਾਤ ਰਹਿਣਾ ਗਾ, ਇਹ ਕੰਮ ਨਾ ਕਰਿਓ, ਠੀਕ ਹੈ ਨਾ?
ਹਾਂਜੀ।
ਨਹੀਂ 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 ਆਹ ਗੱਲ।
ਨਹੀਂ।
ਤੇ ਆ ਜਾਓ ਟਾਈਮ ਸਿਰ ਹੈਂ।
ਹਾਂਜੀ ਠੀਕ।
ਹਾਂ ਪੁੱਤ ਚੱਲ, ਤੂੰ ਇੱਧਰ ਆ ਕੁੜੀਏ, ਤੈਂ ਨਹੀਂ ਮਿਲਣਾ ਗਾ ਮੈਨੂੰ।
ਹਾਂਜੀ।
ਹੈਂ?
ਚੱਲੀ ਆ ਨਾ, ਨਾ ਨਾਨੀ ਕੋਲ ਚੱਲੀ ਆ ਨਾ? ਹਾਂ, ਐਂ ਕਰੀ ਜਲਦੀ ਜਲਦੀ ਆ ਜੀ। ਹਾਂ, ਮੰਮੀ ਪਾਪਾ ਨੂੰ ਵੀ ਕਹਿ ਦੇਣਾ ਤੂੰ ਕਿ ਜਾ- ਦਾਦੀ ਘਰੇ ਇਕੱਲੀ ਆ ਤੇ ਅਸੀਂ ਜਾਣਾ।
ਠੀਕ ਹੈ।
ਠੀਕ ਹੈ ਨਾ?
ਚਲੋ ਠੀਕ ਹੈ।
ਹਾਂ, ਚੰਗੀ, ਠੀਕ ਹੈ ਨਾ? ਭਜਾ ਲਿਓ ਨਾ ਇਹਨਾਂ ਨੂੰ, ਉੱਥੇ ਛੱਡੀ ਨਾ, ਠੀਕ ਹੈ ਨਾ? ਹਾਂ, ਚਲੋ ਧਿਆਨ ਨਾਲ ਜਾਇਓ ਪੁੱਤ, ਪਾਣੀ ਬਹੁਤ ਖੜਾ ਹੋਊਗਾ, ਮੀਂਹ ਅੱਜ ਕਾਫੀ ਆ ਗਿਆ ਹਨਾ।
ਹਾਂਜੀ, ਸਹੀ ਗੱਲ ਆ ਰਸਤੇ 'ਚ।
ਚਲੋ ਮੈਂ ਛੱਡਿਆ ਮਾਰੀ ਦਰਵਾਜ਼ਾ।
ਹਾਂਜੀ ਹਾਂਜੀ।
ਹੋਰ ਤਾਂ ਨਹੀਂ ਕਿਸੇ ਦੀ ਚੀਜ਼ ਦੀ ਜ਼ਰੂਰਤ ਹੈ?
ਨਾ ਜੀ ਨਾ।
ਪੈਸਾ ਧੇਲਾ ਲੈ ਲਿਆ ਸੀ ਸਾਰਾ?
ਹਾਂਜੀ।
ਹਾਂਜੀ ਹਾਂਜੀ।
ਡੱਬਾ ਡੁੱਬਾ ਵਧੀਆ ਲੈ ਕੇ ਜਾਇਓ।
ਹਾਂਜੀ ਹਾਂਜੀ।
ਠੀਕ ਹੈ।
ਇਹ ਨਾ ਹੋਵੇ ਰੱਖੜੀਆਂ ਵੀ ਵਧੀਆ ਲੈ ਕੇ ਜਾਇਓ।
ਠੀਕ ਹੈ।
ਠੀਕ ਹੈ।
ਹਨਾ, ਬਾਰ ਬਾਰ ਤਿਉਹਾਰ ਨਹੀਂ ਆਉਂਦਾ, ਸਾਲ ਬਾਅਦ ਆਉਣਾ ਹੁੰਦਾ।
ਹਾਂਜੀ।
ਠੀਕ ਹੈ ਨਾ? ਹਾਂ ਪੁੱਤ, ਤੇ ਬਸ ਧਿਆਨ ਰੱਖਿਓ।
ਹਾਂਜੀ।